ਹਾਂਜੀ ਸਰ, ਅੱਜ ਸੋਹਰਾਬ ਸਕੂਲ ਦੇ ਵਿੱਚ ਬੂਟੇ ਲਗਾਏ ਜਾਂਦੇ ਆ, ਕੀ ਪ੍ਰੋਗਰਾਮ ਆ, ਕਿਹੜੀ ਸੰਸਥਾ ਵੱਲੋਂ?
ਸਰ, ਅਸੀਂ ਮਾਲੇਰਕੋਟਲਾ ਜਿਹੜਾ ਦਾ ਤੁਹਾਡਾ ਰੋਟਰੀ ਕਲੱਬ ਮਾਲੇਰਕੋਟਲਾ ਦੇ ਸਾਰੇ ਮੈਂਬਰ ਨੇ, ਜਿਹੜੇ ਮੇਨ ਮਾਲੇਰਕੋਟਲਾ ਕਲੱਬ ਹੈ ਸਾਡਾ, ਅਸੀਂ ਸਾਰੇ ਇੱਥੇ ਪਹੁੰਚੇ ਹਾਂ ਅੱਜ ਸੌਰਾਬ ਗਰੁੱਪ ਆਫ ਜਿਹੜਾ ਸਾਡਾ ਸਕੂਲ ਹੈਗਾ ਸੌਰਾਬ ਸਕੂਲ। ਤੇ ਸਾਡਾ ਮੇਨ ਪਰਪਸ ਇਹ ਸੀ ਕਿ ਮਾਲੇਰਕੋਟਲਾ ਦੇ ਵਿੱਚ ਜਿੰਨਾ ਮੈਕਸੀਮਮ ਅਸੀਂ ਗਰੀਨਰੀ ਲੈ ਕੇ ਆ ਸਕੀਏ, ਕਿਉਂਕਿ ਜਿਹੜੇ ਪੌਦੇ ਨੇ ਇਹ ਇੱਕ ਜ਼ਿੰਦਗੀ ਦੀ ਨਿਸ਼ਾਨੀ ਹੁੰਦੇ ਨੇ ਤੇ ਜਿੰਨਾ ਅਸੀਂ ਇਹਨਾਂ ਨੂੰ ਜ਼ਿਆਦਾ ਲਗਾਵਾਂਗੇ ਤੇ ਇਹਨਾਂ ਦੇ ਵਿੱਚੋਂ ਜਿਹੜੇ ਸਾਨੂੰ ਫਾਇਦਾ ਹੋਣਾ, ਕੱਲ੍ਹ ਨੂੰ ਛਾਂ ਮਿਲਣੀ ਹੈ, ਸਾਨੂੰ ਇਹਦੇ ਵਿੱਚੋਂ ਆਕਸੀਜਨ ਮਿਲਣੀ ਹੈ। ਮਾਲੇਰਕੋਟਲੇ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਲੋੜ ਮਹਿਸੂਸ ਹੋ ਰਹੀ ਸੀ ਕਿ ਅਸੀਂ ਜਿੰਨਾ ਇਹਨਾਂ ਨੂੰ ਕਲੀਨ ਤੇ ਗ੍ਰੀਨ ਸਿਟੀ ਬਣਾ ਦਈਏ। ਸਾਡਾ ਇੱਕ ਪ੍ਰੋਜੈਕਟ ਹੈਗਾ ਮੇਕ ਦਾ ਮਾਲੇਰਕੋਟਲਾ ਗ੍ਰੀਨ ਸਿਟੀ, ਉਹਦੇ ਤਹਿਤ ਅਸੀਂ ਅਜੇ ਪਹਿਲਾ ਪ੍ਰੋਜੈਕਟ ਆਪਣਾ ਇੱਥੇ ਜਿਹੜਾ ਪਲਾਂਟੇਸ਼ਨ ਦਾ ਸ਼ੁਰੂ ਕੀਤਾ ਹੈ। ਇਸ ਤੋਂ ਇਲਾਵਾ ਅਸੀਂ ਇੱਕ ਜਾਂ ਦੋ ਪਿੰਡ ਹੋਰ ਆਪਟ ਕੀਤੇ ਹੋਏ ਨੇ ਜਿੱਥੇ ਮਾਲੇਰਕੋਟਲਾ ਦੇ ਵਿੱਚ ਸਾਡਾ ਰੋਟਰੀ ਕਲੱਬ ਮਾਲੇਰਕੋਟਲਾ ਜਾ ਕੇ ਆਪਣੇ ਪਲਾਂਟੇਸ਼ਨ ਕਰੇਗਾ ਤੇ ਅਸੀਂ ਉਹਨਾਂ ਨੂੰ ਆਪਟ ਕਰਕੇ ਲਾ ਕੇ ਬਾਕਾਇਦਾ ਤੌਰ ਤੇ ਉਹਨਾਂ ਦੀ ਫਿਰ ਬਾਅਦ ਦੇ ਵਿੱਚ ਸਾਂਭ ਸੰਭਾਲ ਵਾਸਤੇ ਵੀ ਅ, ਤਿਆਰੀ ਕਰਾਂਗੇ ਜੀ। ਤੇ ਬਾਕੀ ਦੇ ਹੋਰ ਰਹਿੰਦੇ ਸਕੂਲ ਜਿੱਥੇ ਵੀ ਸਾਨੂੰ ਕਿਤੇ ਪਰਮਿਸ਼ਨ ਮਿਲੇਗੀ ਜਾਂ ਉਹ ਚਾਹੁਣਗੇ ਸਕੂਲ ਵਾਲੇ, ਸਾਡੇ ਨਾਲ ਸਾਡੇ ਪ੍ਰੋਜੈਕਟ ਚੇਅਰਮੈਨ ਫਾਰੂਕੀ ਸਾਹਿਬ ਖੜ੍ਹੇ ਨੇ, ਤਨਵੀਰ ਫਾਰੂਕੀ ਸਾਹਿਬ। ਇਹਨਾਂ ਦਾ ਕਹਿਣਾ ਵੀ ਜਿਹੜੇ ਵੀ ਕੋਈ ਲੋਕੀ ਸਾਨੂੰ ਚਾਹੁਣਗੇ, ਜਿੱਥੇ ਜਿਹੋ ਜਿਹੇ ਬੂਟੇ ਲਾਉਣੇ ਨੇ ਅਸੀਂ ਆਪ ਲਾ ਕੇ ਆਵਾਂਗੇ, ਜਿੰਨੇ ਕਹਿਣਗੇ ਜਿਹੋ ਜਿਹੇ ਕਹਿਣਗੇ ਅਸੀਂ ਲਾ ਕੇ ਜਾਵਾਂਗੇ। ਤੇ ਸਾਡੇ ਨਾਲ ਪੂਰੀ ਟੀਮ ਖੜ੍ਹੀ ਹੈ, ਮੇਰੇ ਨਾਲ ਸਾਡੇ ਆਪਣੇ ਜਮੀਲ ਸਾਹਿਬ ਨੇ, ਇਕਬਾਲ ਸਾਹਿਬ ਨੇ, ਬਾਕੀ ਰੋਟਰੀ ਦੇ ਮੈਂਬਰ ਸਾਡੇ ਉਸ ਪਾਸੇ ਚਲੇ ਗਏ ਨੇ ਸਾਰੇ। ਅਸੀਂ ਸਾਰੇ ਤਨੋਂ ਮਨੋਂ ਧਨੋਂ ਲੱਗੇ ਹੋਏ ਹਾਂ ਇਸ ਪਾਸੇ ਇਸ ਪਾਸੇ ਨੂੰ, ਤਾਂ ਕਿ ਮਾਲੇਰਕੋਟਲੇ ਨੂੰ ਅਸੀਂ ਵੱਧ ਤੋਂ ਵੱਧ ਵਧੀਆ ਤੇ ਸੋਹਣਾ ਦਿੱਖ ਦੇ ਸਕੀਏ। ਇਹ ਸਾਡਾ ਮੇਨ ਪਰਪਸ ਹੈ ਜੀ।
ਅੱਜ ਇੱਥੇ ਕਿੰਨੇ ਕੁ ਬੂਟੇ ਲਗਾ ਰਹੇ ਹੋ?
ਸਾਡਾ ਪੰਜਾਹ ਬੂਟਿਆਂ ਦਾ ਪ੍ਰੋਗਰਾਮ ਇੱਥੇ ਹੈ ਜੀ। ਉਸ ਤੋਂ ਬਾਅਦ ਦੋ ਸੌ ਬੂਟੇ ਅਸੀਂ ਬਰਕਤਪੁਰਾ ਸਾਈਡ ਤੇ ਅਸੀਂ ਡਿਸਾਈਡ।
ਤੇ ਪ੍ਰਦੂਸ਼ਣ ਰਹਿਤ ਕਰਨ ਵਾਸਤੇ ਟਰੀ ਪਲਾਂਟ।
ਅਸੀਂ ਅੱਜ ਰੋਟਰੀ ਕਲੱਬ ਮਾਲੇਰਕੋਟਲਾ ਦੀ ਤਰਫ ਤੋਂ ਇੱਕ ਪ੍ਰੋਜੈਕਟ ਕੀਤਾ, ਸ਼ੁਰੂ ਕੀਤਾ, ਬਲਕਿ ਉਹਦੀ ਸ਼ੁਰੂਆਤ ਅਸੀਂ ਅਲਫਲਾਹ ਇੰਟਰਨੈਸ਼ਨਲ ਸਕੂਲ ਦੇ ਵਿੱਚ ਪੌਦੇ ਲਗਾ ਕੇ ਕੀਤੀ ਹੈ। ਉਹਦੇ ਵਾਸਤੇ ਇੱਥੇ ਅੱਜ ਪਹੁੰਚੇ ਸੀਗੇ, ਅਸੀਂ ਪੌਦੇ ਲਗਾ ਕੇ ਹਟੇ ਹਾਂ। ਤੇ ਜਿਵੇਂ ਸਾਡੇ ਪ੍ਰੋਜੈਕਟ ਇੰਚਾਰਜ ਸਾਹਿਬ ਨੇ ਤੇ ਪ੍ਰੈਜ਼ੀਡੈਂਟ ਡਾਕਟਰ ਤਨਵੀਰ ਸਾਹਿਬ ਨੇ ਦੱਸਿਆ ਕਿ ਜਿਸ ਵੀ ਸੰਸਥਾ ਨੂੰ ਪੌਦਿਆਂ ਦੀ ਲੋੜ ਹੋਵੇਗੀ, ਅਸੀਂ ਉੱਥੇ ਪਹੁੰਚਾਂਗੇ। ਸਾਡਾ ਪ੍ਰੋਜੈਕਟ ਹੈ ਪ੍ਰਦੂਸ਼ਣ ਨੂੰ ਕੰਟਰੋਲ ਕਰਨਾ ਤੇ ਅਰਥ ਨੂੰ ਹਰਾ ਭਰਾ ਬਣਾਉਣਾ। ਬਹੁਤ ਬਹੁਤ
ਪੌਦੇ ਤਾਂ ਸੰਸਥਾਵਾਂ ਲਵਾ ਦਿੰਦੀਆਂ ਨੇ ਜੀ, ਇਹਨਾਂ ਦੀ ਦੇਖਭਾਲ ਨਹੀਂ ਕੀਤੀ ਜਾਂਦੀ, ਇਹਦੇ ਬਾਰੇ ਕੀ?
ਅਸੀਂ ਉਸ ਸੰਬੰਧ ਦੇ ਵਿੱਚ ਵੀ ਪੌਦੇ ਉਹ ਉਹਨਾਂ ਹੀ ਜਗ੍ਹਾ ਤੇ ਲਗਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਇਹਨਾਂ ਦੀ ਕੇਅਰ ਹੋ ਸਕੇ। ਇੱਥੇ ਸਕੂਲ ਦੇ ਵਿੱਚ ਪੱਕੇ ਮਾਲੀ ਹੈਗੇ। ਸਾਡਾ ਪ੍ਰੋਜੈਕਟ ਹੈ, ਅਸੀਂ ਘਰਾਂ ਦੇ ਵਿੱਚ ਵੀ ਜਾ ਕੇ ਬੂਟੇ ਵੰਡਾਂਗੇ।
ਘੱਟੋ ਘੱਟ ਘਰਾਂ ਦੇ ਵਿੱਚ ਤਾਂ ਇੱਕ ਇੱਕ ਦੋ ਦੋ ਬੂਟੇ ਜਿਹੜੇ ਹਰ ਪਰਿਵਾਰ ਸੰਭਾਲ ਹੀ ਸਕਦਾ। ਇਸੇ ਕਰਕੇ ਅਸੀਂ ਘਰਾਂ ਤੱਕ ਪਹੁੰਚ ਬਣਾਉਣ ਦਾ।
ਸੋਰਾਬ ਸਕੂਲ 'ਚ ਆਪਣੀ ਪਲਾਂਟੇਸ਼ਨ ਕਰਨ ਆਏ ਹਾਂ ਤੇ ਇਸ ਤੋਂ ਬਾਅਦ ਅਸੀਂ ਕਈ ਪਿੰਡ ਵੀ ਅਡਾਪਟ ਕੀਤੇ ਹਨ ਤੇ ਸਾਡੀ ਕੋਸ਼ਿਸ਼ ਇਹ ਰਹੇਗੀ ਅਸੀਂ ਪਲਾਂਟੇਸ਼ਨ ਉੱਥੇ ਕਰਨੀ ਹੈ ਜਿੱਥੇ ਉਹਨਾਂ ਦੀ ਦੇਖਭਾਲ ਵੀ ਹੋ ਸਕੇ, ਤਾਂ ਕਿ ਇਹ ਨਾ ਹੋਵੇ ਕਿ ਅੱਜ ਪਲਾਂਟੇਸ਼ਨ ਕਰਤੀ ਤਾਂ ਉਹ ਦੇਖਭਾਲ ਨਾ ਹੋਣ ਕਾਰਨ ਉਹ ਪੌਦੇ ਵਧਣ ਫੁੱਲਣ ਨਾ। ਜਿਹੜੇ ਵੀ ਅਸੀਂ ਪਿੰਡ ਅਡਾਪਟ ਕੀਤੇ ਨੇ ਜਾਂ ਗਾਰਡਨ ਅਡਾਪਟ ਕੀਤੇ ਨੇ, ਉੱਥੇ ਸਾਡੀ ਇਹੀ ਪਹਿਲਾਂ ਪਹਿਲ ਰਹੇਗੀ ਕਿ ਉਹਨਾਂ ਦੀ ਸਾਂਭ ਸੰਭਾਲ ਦਾ ਪੂਰਾ ਇੰਤਜ਼ਾਮ ਕੀਤਾ ਜਾਵੇ ਤੇ ਇਸ ਮਿਸ਼ਨ ਨੂੰ ਲੈ ਕੇ ਅਸੀਂ ਚੱਲੇ ਹਾਂ। ਅੱਜ ਇਹ ਸਾਡਾ ਪਹਿਲਾ ਇੱਕ ਪ੍ਰੋਜੈਕਟ ਸੀ। ਇਨਸ਼ਾਅੱਲਾ ਅਸੀਂ ਆਉਣ ਵਾਲੇ ਟਾਈਮ 'ਚ ਹੋਰ ਵੀ ਵੱਧ ਤੋਂ ਵੱਧ ਇਹ ਪਲਾਂਟੇਸ਼ਨ ਦਾ ਕੰਮ ਰੋਟਰੀ ਕਲੱਬ ਦੇ ਬੈਨਰ ਥੱਲੇ ਕਰਾਂਗੇ। Thank you.
Professor ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਗੱਲ ਇਹ ਹੈਗੀ ਹੈ ਵੀ ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ ਹੈ, ਮਤਲਬ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਉਹ ਇਹ ਗੱਲ ਮਹਿਸੂਸ ਕਰਨ ਲੱਗ ਗਈਆਂ ਕਿ ਜੀ ਦਰਖਤਾਂ ਤੋਂ ਬਗੈਰ ਸਾਡਾ ਕੋਈ ਫਿਊਚਰ ਨਹੀਂ, ਕਿਉਂਕਿ ਇਹਦੇ ਨਾਲ ਹੀ ਤੁਸੀਂ ਕਰੋਨਾ ਦੇ ਵਿੱਚ ਦੇਖੋ ਕਿੰਨੀ ਆਕਸੀਜਨ ਦੀ ਕਮੀ ਹੋਈ ਅਤੇ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਦਰਖਤਾਂ ਦੀ ਕਮੀ ਹੈ ਉੱਥੇ ਕਲਾਈਮੇਟ ਜਿਹੜਾ ਹੈਗਾ ਉਹ ਵੱਧ ਜਾਂਦਾ, ਟੈਂਪਰੇਚਰ ਵੱਧ ਜਾਂਦਾ। ਇਸ ਕਰਕੇ ਮਤਲਬ ਇਹਦੀ ਕਮੀ ਨੂੰ, ਇਹ ਜਿਹੜੀ ਚੀਜ਼ ਹੈ, ਇਹਦੀ ਜ਼ਰੂਰਤ ਨੂੰ ਮਹਿਸੂਸ ਕੀਤਾ ਰੋਟਰੀ ਕਲੱਬ ਮਲੇਰਕੋਟਲਾ ਨੇ ਅਤੇ ਸਾਡੇ ਪਲਾਂਟੇਸ਼ਨ ਦੇ ਚੇਅਰਮੈਨ ਹਨ ਇਹਦੇ, ਸਾਡੇ ਪ੍ਰੈਜ਼ੀਡੈਂਟ ਹਨ ਰੋਟਰੀ ਕਲੱਬ ਦੇ ਸੈਯਦ ਡਾਕਟਰ ਤਨਵੀਰ ਅਤੇ ਸਾਡੇ ਚੇਅਰਮੈਨ ਹਨ ਤਨਵੀਰ ਅਹਿਮਦ। ਅਤੇ ਇਹ ਅਸੀਂ ਹੁਣ ਮਲੇਰਕੋਟਲੇ ਨੂੰ, ਐਟਲੀਸਟ ਜ਼ਿਲ੍ਹਾ ਮਲੇਰਕੋਟਲੇ ਨੂੰ ਹਰਾ ਭਰਾ ਬਣਾਉਣ ਲਈ ਇੱਕ ਉਪਰਾਲਾ ਕੀਤਾ ਹੈ ਔਰ ਇਸ ਦੇ ਵਿੱਚ ਅਸੀਂ ਕਿੰਨੇ ਕੁ ਕਾਮਯਾਬ ਹਾਂ। ਅਸੀਂ ਇਹ ਸੋਚਿਆ ਵੀ ਇਕੱਲਾ ਦਰਖਤ ਲਾਇਆ ਨਾ ਜਾਵੇ, ਉਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ। ਅਸੀਂ ਪਿੰਡ ਹੀ ਅਡੋਪਟ ਕਰਾਂਗੇ, ਪਿੰਡਾਂ ਦੇ ਪੰਚ ਸਰਪੰਚ ਬੁਲਾ ਕੇ ਉਹਨਾਂ ਨੂੰ ਕਹਾਂਗੇ ਵੀ ਲੋਕ ਆਪਣੇ ਵਿਹੜਿਆਂ ਦੇ ਵਿੱਚ ਦਰਖਤ ਲਾਉਣ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਨ। ਅਗਰ ਉਹ ਦਰਖਤ ਫਲ ਗਿਆ ਤਾਂ ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਸਨਮਾਨਿਤ ਕਰਕੇ ਆਵਾਂਗੇ।
ਤੇ ਉਹ ਆਉਣ ਵਾਲੇ ਆਪਣੇ ਅੱਗੇ ਜਿੰਨੇ ਵੀ ਆਪਣੇ ਬੱਚੇ ਨੇ ਹੋਣ, ਉਹਨਾਂ ਨੂੰ ਇੱਕ ਅੱਛਾ ਵਾਤਾਵਰਨ ਦੇਣ ਲਈ ਇਹ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਔਰ ਇਹ ਪਹਿਲਾ ਪ੍ਰੋਜੈਕਟ ਨਹੀਂ, ਔਰ ਅਸੀਂ ਪੂਰੇ ਸਾਲ ਦੇ ਵਿੱਚ ਘੱਟੋ ਘੱਟ ਵੀ ਪੰਜ ਹਜ਼ਾਰ ਟਰੀ ਪਲਾਂਟੇਸ਼ਨ ਲਾਵਾਂਗੇ।
ਕਿਹੜੀ ਸੰਸਥਾ ਵੱਲੋਂ ਇਹ ਲਗਾਇਆ ਜਾ ਰਿਹਾ ਸਰ?
ਇਹ ਆਪਣੇ ਹਾਂਜੀ ਰੋਟਰੀ ਕਲੱਬ ਮਲੇਰਕੋਟਲਾ ਦੀ ਤਰਫ ਤੋਂ ਅਸੀਂ ਇਹ ਪ੍ਰੋਜੈਕਟ ਸ਼ੁਰੂ ਕੀਤੇ ਹਨ।
ਹੋਰ ਕਿੱਥੇ ਕਿੱਥੇ ਲਗਾ ਰਹੇ ਹੋ ਸਰ?
ਜਿ ਕੋਈ ਵੀ ਸੰਸਥਾ ਸਾਨੂੰ ਜਿੱਥੇ ਵੀ ਕਹੂਗੀ ਉੱਥੇ ਲਗਾਵਾਂਗੇ। ਕੋਈ ਵੀ ਸਕੂਲ ਦੇ ਵਿੱਚ, ਕਿਸੇ ਵੀ ਰਸਤੇ ਦੇ ਵਿੱਚ, ਜਿੱਥੇ ਵੀ ਜ਼ਰੂਰਤ ਹੈ, ਅਸੀਂ ਹਰ ਤਰ੍ਹਾਂ ਦਾ ਟਰੀ ਪਲਾਂਟ ਕਰਨ ਨੂੰ ਉੱਥੇ ਤਿਆਰ ਹਾਂ।